ਮਾਂ ਬੋਲੀ ਪੰਜਾਬੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਮਾਂ ਬੋਲੀ ਪੰਜਾਬੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਤੇ ਸਾਨੂੰ ਸਾਡੇ ਸਾਰੇ ਹੀ ਭਰਾ ਬੈਠੇ ਨੇ, ਹਿੰਦੂ ਵੀ ਬੈਠੇ ਨੇ, ਸਿੱਖ ਵੀ ਬੈਠੇ ਨੇ, ਸਾਰੇ ਹੀ ਬੈਠੇ ਨੇ। ਸਾਨੂੰ ਆਪਣੇ ਪੰਜਾਬ ਤੇ, ਪੰਜਾਬੀ ਬੋਲੀ ਤੇ, ਪੰਜਾਬੀ ਕਲਚਰ ਤੇ ਪਹਿਰਾ ਦੇਣਾ ਚਾਹੀਦਾ, ਕਿਉਂਕਿ ਇਹ ਸਾਡਾ ਸਾਰਾ ਕੁਝ ਖੋਹਣਾ ਚਾਹੁੰਦੇ ਨੇ। ਸਾਡੇ ਬੱਚਿਆਂ ਨੂੰ ਗੁਲਾਮੀ ਦਾ ਅਹਿਸਾਸ ਕਰਾ ਕੇ ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਵੀ ਪੰਜਾਬੀ ਬੋਲੀ ਤਾਂ ਇੱਕ ਗਵਾਰਾਂ ਦੀ ਬੋਲੀ ਆ, ਹਿੰਦੀ ਪੜ੍ਹੋ ਤੁਹਾਨੂੰ ਬੈਂਡ ਜ਼ਿਆਦੇ ਆਉਣਗੇ। ਇਹ ਕਿਤੇ ਨਹੀਂ ਹੋ ਸਕਦਾ, ਕਿਉਂਕਿ ਜੇ ਅਸੀਂ ਆਪਣੀ ਮਾਂ ਬੋਲੀ ਭੁੱਲ ਜਾਵਾਂਗੇ ਨਾ, ਤੇ ਅਸੀਂ ਸਾਰਾ ਕੁਝ ਭੁੱਲ ਜਾਵਾਂਗੇ।
ਗ੍ਰਿਫਤਾਰੀਆਂ ਦੇ ਦਿਓ, ਕਿਉਂਕਿ ਜਿਹੜਾ ਇਹ ਮਸਲਾ ਹੈਗਾ ਬੱਚਿਆਂ ਦੀ ਪੜ੍ਹਾਈ ਦੇ ਨਾਲ ਸੰਬੰਧਿਤ ਹੈ।
ਸਾਨੂੰ ਉੱਥੇ
ਨਹੀਂ, ਮੈਂ ਪ੍ਰੋਟੈਸਟ is not allowed ਦੀ ਜਿਹੜੇ ਪੇਰੈਂਟਸ ਨੇ ਉਹ ਮੈਨੇਜਮੈਂਟ ਨਾਲ ਗੱਲ ਕਰਨ।
ਪੇਰੈਂਟਸ ਨੂੰ ਵੀ ਨਹੀਂ ਜਾਣ ਦਿੰਦੇ।
ਸੀਬੀਐਸਈ ਨਹੀਂ, ਕਿਸੇ ਨੂੰ ਪੇਰੈਂਟਸ ਸੀਬੀਐਸਈ ਬੋਰਡ ਕੋਲ ਜਿਹੜੇ ਡਿਪਟੀ ਡੀਓ ਸੀਗੇ, ਕੱਲ ਵੀ ਆਏ ਸੀਗੇ, ਉਹਨਾਂ ਨੂੰ ਕਿਹਾ ਸੀ ਡਿਮਾਂਡ ਆਪਣੀਆਂ ਦੇ ਦਿਓ।
ਪੇਰੈਂਟਸ ਨੂੰ ਲੈ ਜਾਓ ਜੀ।
ਨਾ ਕੱਲ ਗਈਆਂ ਨੇ ਡਿਮਾਂਡ ਉਹਨਾਂ ਕੋਲੇ। ਅੱਜ ਤੁਸੀਂ ਆ ਕੇ ਇੱਥੇ ਜਿਹੜਾ ਮੇਰਾ ਮਤਲਬ ਸਕੂਲ ਦਾ ਮਾਹੌਲ ਖਰਾਬ ਹੋ ਰਿਹਾ ਹੈ, ਉਰੇ ਆ ਕੇ ਤੁਸੀਂ ਰੋਡ ਜਾਮ ਕੀਤਾ ਹੈ।
ਤੁਹਾਡੀ ਮੈਂ ਇਕਬਾਲ ਸਿੰਘ ਨਾਲ ਗੱਲ ਕਰਦਾ, ਮੈਂ ਇਕਬਾਲ ਸਿੰਘ ਨਾਲ ਗੱਲ ਕਰਦਾ।
ਇਹ ਬਿਲਕੁਲ ਹੀ ਜਿਹੜੀ ਹੈਗੀ ਹੈ ਐਕਸੈਪਟੇਬਲ ਨਹੀਂ ਹੈ।
ਆਪਾਂ ਤਾਂ ਉੱਥੇ ਸਾਈਡ ਤੇ ਕਰ ਰਹੇ ਸੀ।
ਤੁਸੀਂ ਸਾਈਡ ਤੇ ਵੀ ਨਹੀਂ ਕਰਨ ਦੇ, ਸਪੀਕਰ ਸਾਡਾ ਪੱਟ ਕੇ ਲੈ ਗਏ।
ਬਿਲਕੁਲ ਹੀ ਨਹੀਂ ਸਕੂਲਾਂ ਦੇ ਵਿੱਚ ਮਾਹੌਲ ਨਹੀਂ ਖਰਾਬ ਹੋਣ ਦਿੱਤਾ ਜਾਊਗਾ।
ਨਹੀਂ, ਤੁਸੀਂ ਇਹਦਾ ਮਤਲਬ ਨਹੀਂ,
ਸਕੂਲ ਵੀ ਨਹੀਂ ਹੈਗਾ ਉੱਥੇ, ਗਰਾਊਂਡ ਸੀ।
ਸਕੂਲ ਦਾ ਮਾਹੌਲ ਨਹੀਂ ਖਰਾਬ ਹੋਣ ਦਿੱਤਾ ਜਾਊਗਾ ਜੀ।
ਸਾਨੂੰ ਇੱਕ ਗੱਲ ਦੱਸੋ ਡਿਪਟੀ ਸਾਹਿਬ, ਕੀ ਸਰਕਾਰ ਚਾਹੁੰਦੀ ਹੈ ਵੀ ਪੰਜਾਬੀ ਮਰੇ?
ਕੋਈ ਨਹੀਂ ਚਾਹੁੰਦਾ। ਮੈਨੂੰ ਲੱਗਦਾ ਹੈ ਇਹਦੇ ਤੇ ਰੋਟੀਆਂ ਖਾਣੀਆਂ ਬੰਦ ਕਰੋ ਜੀ, ਇਹ ਤੇ ਰੋਟੀਆਂ ਖਾਣੀਆਂ ਬੰਦ ਕਰੋ।
ਤੇ ਫਿਰ ਸਰਕਾਰ ਸਪੋਰਟ ਕਿਉਂ ਕਰ ਰਹੀ ਹੈ? ਕਿਉਂ ਕਰਕੇ? 16 ਪਰਚੇ ਦਰਜ ਹੋਇਆ ਜਨਾਬ, 16 ਪਰਚੇ ਪੰਜਾਬੀ ਕਰਕੇ।
ਪੰਜਾਬੀ ਹੈ ਜਿਹੜੀ, ਪੰਜਾਬੀ ਹੈ ਸਾਡੀ ਮਾਤ ਭਾਸ਼ਾ ਹੈ, ਸਾਡੀ ਮਾਤ ਭਾਸ਼ਾ ਹੈ ਪੰਜਾਬੀ, ਸਾਡੀ ਮਾਤ ਭਾਸ਼ਾ ਹੈ।
ਜੇ ਪੰਜਾਬੀ ਮੰਨ ਕਿਤੇ ਬੋਰਡਾਂ ਦੇ ਉੱਪਰ ਨਜ਼ਰ ਆਈ, 6 ਮਹੀਨੇ ਜੇਲ੍ਹ ਵੀ ਕੱਟ ਕੇ ਆਏ ਆ ਪੰਜਾਬੀ ਕਰਕੇ, ਕੋਈ ਰੋਟੀਆਂ ਨਹੀਂ ਖਾਂਦੇ ਸੀ।
ਤੇ ਇੱਥੇ ਵੀ ਕੰਪਲਸਰੀ, ਇਹ ਸਕੂਲ 'ਚ ਵੀ ਕੰਪਲਸਰੀ ਸਬਜੈਕਟ ਹੈ, ਇਹ ਸਕੂਲ ਵੀ ਕੰਪਲਸਰੀ ਸਬਜੈਕਟ ਹੈ ਇਸ ਦੇ ਵਿੱਚ ਪੰਜਾਬੀ, ਠੀਕ ਹੈ ਜੀ। ਜਿਹੜੀ ਗੱਲਬਾਤ ਹੋਰ ਕੋਈ ਚੀਜ਼ ਹੈਗੀ ਹੈ, ਚਲੋ ਉਹ ਡਿਪਟੀ ਨੂੰ ਤੇ ਮੈਨੇਜਮੈਂਟ ਨੂੰ ਦਿੱਤੀ ਜਾਵੇ,
ਤੁਸੀਂ ਅੰਦਰ ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਚਲੋ ਮੰਨ ਲਓ ਸਾਨੂੰ ਨਾ ਜਾਣ ਦਿਓ ਸਕੂਲ 'ਚ, ਸਾਡੇ ਜਵਾਕ ਬੈਠੇ, ਮਾਪੇ ਬੈਠੇ।
ਅਦਰਵਾਈਜ਼ ਇਹ ਹੁੱਲੜਬਾਜ਼ੀ ਨਹੀਂ ਠੀਕ।
ਤੁਸੀਂ ਲੈ ਜਾਓ ਨਾਲ ਜੀ, ਤੁਸੀਂ ਜਾ ਕੇ ਗੱਲ ਕਰੋ।
ਬਿਲਕੁਲ ਠੀਕ ਹੈ,
ਤੁਹਾਨੂੰ ਇਹੀ ਗੱਲ ਅਸੀਂ ਉੱਥੇ ਕਹੀ ਸੀ ਵੀ ਤੁਸੀਂ ਮਾਪਿਆਂ ਨੂੰ ਤਾਂ ਲੈ ਕੇ ਜਾਓ।
ਅਸੀਂ ਕਹਿ ਰਹੇ ਹਾਂ ਪਹਿਲੇ ਜਿਹੜੇ ਅੱਜ ਜਿਹੜੇ ਹੈਗੇ ਨੇ ਮੈਨੇਜਮੈਂਟ ਦੇ ਨਾਲ ਮਾਪਿਆਂ ਦੀ ਮੀਟਿੰਗ ਹੋ ਜਾਏਗੀ।
ਹਾਂ,
ਅਸੀਂ ਤਾਂ ਉਹਦੀ ਲੈ ਕੇ ਜਾਓ ਮਾਪੇ।
ਇਹ ਗੱਲ ਅਸੀਂ ਤੁਹਾਨੂੰ ਪਹਿਲਾਂ ਹੀ ਕਹਿ ਸੀ ਵੀ ਇਹ ਸਾਥੋਂ ਡਰ ਲੱਗਦਾ ਮੈਨੇਜਮੈਂਟ ਨੂੰ, ਮਾਪਿਆਂ ਨਾਲ ਗੱਲ ਕਰਨ।
ਕਿਸੇ ਤੋਂ ਡਰ ਨਹੀਂ ਲੱਗਦਾ, ਹੁੱਲੜਬਾਜ਼ੀ ਨਹੀਂ ਬਰਦਾਸ਼ਤ, ਠੀਕ ਹੈ?
ਠੀਕ ਹੈ, ਤੁਸੀਂ ਹੁਣ ਬਾਈ ਨਾ ਕਰਨ ਜਾਂ ਨਾ ਸਾਨੂੰ ਲੋੜ ਆ, ਪਰ ਜਿੱਥੇ ਗੱਲ ਪੰਜਾਬੀ ਦੀ ਆ ਗਈ, ਪਿੱਛੇ ਨਹੀਂ ਹਟਾਂਗੇ।
ਨਹੀਂ ਬਰਦਾਸ਼ਤ। ਕੱਲ ਨੂੰ ਸਕੂਲ ਦੇ ਵਿੱਚ ਹੁੱਲੜਬਾਜ਼ੀ ਹੋਈ ਹੈ।
ਤੁਸੀਂ ਡਾਂਗਾ ਮਾਰਨਾ ਡਾਂਗਾ ਮਾਰ ਲਓ, ਕੁੱਟ ਕੇ ਜਾਣਾ ਕੁੱਟ ਕੇ ਲੈ ਜਾਓ।
ਪੰਜਾਬੀ ਤਾਂ ਮੁੱਦਾ ਮੁੱਦਾ ਪੰਜਾਬੀ ਦਾ ਗੱਲ ਇਹ ਹੈ ਜੀ, ਮੁੱਦਾ ਪੰਜਾਬੀ ਦਾ ਹੈ ਹੀ
ਪਰਚੇ ਦੇਣਾ, ਪਰਚੇ ਦੇ ਦਿਓ।
ਅਸੀਂ ਮਾਪੇ ਭੇਜੀ ਇਹਨਾਂ
ਨਹੀਂ।
ਹੋਰ ਕਰ ਦੱਸੋ।
ਕੱਲ ਕਿਉਂਕਿ ਤੁਸੀਂ ਪੁੱਛ ਰਹੇ ਸੀ ਸਾਨੂੰ ਸਕੂਲ ਦੇ ਵਿੱਚ, ਉਹਨਾਂ ਨੇ ਕਿਹਾ ਵੀ ਪੰਜਾਬੀ ਕੰਪਲਸਰੀ ਸਬਜੈਕਟ ਹੈ, ਪੜ੍ਹਾਈ ਜਾਂਦੀ ਹੈ। ਸੁਣੋ, ਉਸ ਤੋਂ ਬਾਅਦ ਡਿਪਟੀ DO ਤੁਹਾਡੇ ਕੋਲ ਆਏ ਨੇ, ਉਹ ਕਹਿੰਦੇ ਜਿਹੜੀਆਂ ਵੀ ਤੁਹਾਡੀਆਂ ਜਾਂ ਜਿਹੜੇ ਪੇਰੈਂਟਸ ਦੀਆਂ ਡਿਮਾਂਡਸ ਨੇ ਜਾਂ ਕੋਈ ਲੱਗਦਾ ਘੱਟ ਗਲਤ ਹੈ ਜਾਂ ਜਿਹੜੀ ਚੀਜ਼ ਹੈਗੀ ਹੈ, ਉਹਦੇ ਬਾਰੇ ਸਾਨੂੰ ਲਿਖਤੀ ਦਿਓ। ਉਹ ਅੱਜ ਤੱਕ ਲਿਖਤੀ ਨਹੀਂ ਦਿੱਤਾ, ਬਿਨਾਂ ਮਤਲਬ ਤੋਂ ਧਰਨਾ ਲਿਆਂਦਾ ਜਾ ਰਿਹਾ।
ਆਹ ਲਿਖਤੀ ਪਿਆ, ਆਹ ਲਿਖਤੀ ਪਿਆ।
ਇਹ ਹੁਣ ਲਿਖ ਲਿਆ, ਉਹਨਾਂ ਤੱਕ ਦਿੱਤਾ ਕਿਉਂ ਨਹੀਂ ਤੁਸੀਂ?
ਨਾ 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 ਨਾ, ਕੱਲ ਦਾ
ਨਹੀਂ ਮਾਰਦੇ।
ਕੱਲ ਦਾ ਕਿਉਂ ਨਹੀਂ ਦਿੱਤਾ?
ਲਿਖਿਆ ਹੋਇਆ, ਕੱਲ ਦਾ ਲਿਖਿਆ ਹੋਇਆ।
ਦਿੱਤਾ ਕਿਉਂ ਨਹੀਂ ਉਹਨਾਂ ਨੂੰ?
ਡਿਪਟੀ DO ਨੂੰ ਗਿਆ, ਡਿਪਟੀ DO ਮਿਲ ਕੇ ਗਿਆ। ਨੰਬਰ 2 ਤੇ ਤੁਸੀਂ ਕਹਿੰਦੇ ਆ,
ਉਹਨਾਂ ਕੋਲ ਨਹੀਂ ਮਿਲਿਆ, ਮੈਂ ਹੁਣ ਵੀ ਪੁੱਛਿਆ, ਕਹਿੰਦੇ ਨਹੀਂ ਆਇਆ।
ਠੀਕ ਹੈ,
ਤੁਸੀਂ ਕਹਿੰਦੇ ਹੋ ਕਿ ਮਸਲਾ ਪੰਜਾਬੀ ਦਾ ਨਹੀਂ ਹੈਗਾ। ਚਲੋ ਅਸੀਂ ਝੂਠ ਮਾਰਦੇ ਹੋਵਾਂਗੇ, ਜਵਾਕਾਂ ਨੂੰ ਪੁੱਛੋ,
ਇਹ ਮੈਨੇਜਮੈਂਟ ਕੋਲੇ ਬੈਠ ਕੇ, ਜਿਹੜਾ ਡਿਪਟੀ DO ਕੋਲ ਬੈਠ ਕੇ ਉਹਨਾਂ ਦੇ ਪੇਰੈਂਟਸ ਦੀ ਕਮੇਟੀ ਆਪਸ ਵਿੱਚ ਬੈਠ ਕੇ ਗੱਲ ਕਰੇਗੀ।
ਕਰਾਓ ਗੱਲ।
ਠੀਕ ਹੈ, ਲੈ ਜਾਂਗੇ ਜੀ।
ਤੁਸੀਂ ਲੈ ਜਾਓ ਜੀ ਨਾਲ, ਚਲੋ ਅਸੀਂ ਹੁਣੀ ਲੈ ਕੇ
ਉਹਦਾ ਕੋਈ ਕੰਮ ਨਹੀਂ ਹੈ, ਉਹਦਾ ਕੋਈ
ਓਏ ਆਓ ਬਾਈ, ਆ ਜਾ ਬਾਈ, ਆਓ ਬੁਲਾਓ।
ਆ ਖੜੇ ਸਾਰੇ ਬੱਚੇ।
ਓਰੇ ਆਓ ਯਾਰ, ਮੇਰੀ ਗੱਲ ਸੁਣੋ।
ਇਧਰ ਇੰਟਰਵਿਊ ਚੱਲਦੇ, ਇੱਧਰ ਗੱਲ ਕਰਾਂਗੇ।
ਖੜ ਜਾ, ਖੜ ਜਾ, ਖੜ ਜਾ,
ਪਰੇਸ਼ਾਨ ਹੋ ਰਹੀ ਹੈ।
ਧੱਕੇ ਨਾ ਮਾਰੋ, ਖੜ ਜਾਓ। ਓ ਬਾਈ ਗੱਲ ਸੁਣੋ ਤੁਸੀਂ ਮੇਰੀ। ਤੁਸੀਂ ਪੁੱਤ ਤੁਸੀਂ ਅੰਦਰ ਜਾਣਾ, ਠੀਕ ਆ? ਤੁਸੀਂ ਅੰਦਰ ਜਾਣਾ, ਜਿਹੜੀ ਗੱਲ ਕਰਨੀ ਆ ਨਾਲ ਆਪਦੇ ਮਾਂ ਪਿਓ ਨੂੰ ਲੈ ਕੇ ਜਾਓ, ਅੰਦਰ ਜਾ ਕੇ ਗੱਲ ਕਰਕੇ ਆਓ ਮੈਨੇਜਮੈਂਟ ਨਾਲ।
ਬੱਚੋ, ਸਾਈਡ ਤੇ ਆ ਜਾਓ।
ਜਿਹੜੀ ਵੀ ਗੱਲਬਾਤ ਸੁਣਾ, ਧੱਕਾ ਕਰ ਡਰਨਾ ਨਹੀਂ, ਝਿਪਣਾ ਨਹੀਂ ਤੁਹਾਡੇ ਨਾਲ, ਠੀਕ ਆ ਨਾ?
ਆਓ ਬੱਚੇ, ਇੱਧਰ ਆ ਜਾਓ, ਇੱਧਰ ਆ ਜਾਓ ਸਾਈਡ।
ਅੰਦਰ ਜਾਓ। ਉਹ ਆਪਣਾ ਮਾਸਟਰ ਕਿੱਧਰ ਗਿਆ ਯਾਰ?
ਅਸੀਂ ਜਾਵਾਂਗੇ, ਸਾਡੇ ਜਵਾਕ ਪੜ੍ਹਦੇ ਆ ਬਾਈ ਯਾਰ।
ਨਾਲ ਜਾਓ, ਨਾਲ ਜਾਓ, ਨਾਲ ਜਾ ਬਾਈ, ਦਲੇਰ ਹੋ ਕੇ ਗੱਲ ਕਰੋ, ਦਲੇਰ ਹੋ ਕੇ।
ਜਾਓ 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 ਜਾਓ, ਸਾਰੇ ਜਾਓ। ਦੇਖੋ ਧੱਕਾ ਬਈ, ਕਹਿੰਦੇ ਨਹੀਂ ਗ੍ਰਿਫਤਾਰ ਕਰਾਂਗੇ ਤੇ ਨਹੀਂ
ਬਾਈ ਫੋਰਸ ਬਹੁਤ ਮੰਗਾ ਲਈ ਇਹਨਾਂ ਨੇ,
ਫੋਰਸ ਮੰਗਾ ਲਈ, ਗ੍ਰਿਫਤਾਰ ਕਰ ਸਕਦੇ ਆ, ਕਰ ਸਕਦੇ, ਗ੍ਰਿਫਤਾਰ ਕਰ ਸਕਦੇ ਸਰੇਆਮ।
ਸਰੇਆਮ ਧੱਕਾ ਮਾਣ। ਹਾਂ, ਫੋਰਸ ਵੱਡੀ ਗਿਣਤੀ ਚ ਮੰਗਾ ਲਈ ਬਾਈ, ਬਹੁਤ ਸਰੇਆਮ ਧੱਕਾ ਕਰ ਰਹੇ ਆ।
ਸਾਰੇ ਜਾਣਗੇ, ਸਾਰੇ ਸਾਰੇ।
ਹਾਂ, ਸ਼ੇਅਰ ਕਰ ਦਿਓ ਬਾਈ, ਬਹੁਤ ਵੱਡੀ ਫੋਰਸ ਮੰਗਾ ਲਈ।
ਨਾਮ ਦੇਵੇ ਮੈਨੇਜਮੈਂਟ।
ਆ ਦੇਖੋ ਮਾਪੇ ਬੋਲ ਰਹੇ ਆ।
ਜਵਾਕ ਵੀ ਜਾਣਗੇ ਨਾਲ ਹੀ।
ਹੁਣ ਇਹ ਵੀ ਝੂਠ ਬੋਲਦੇ ਆ। ਚਲੋ ਸਾਡੀ ਤਾਂ ਸਿਆਸੀ ਹੋ ਸਕਦੀ ਹੈ।
ਕਹਿੰਦੇ ਆ ਬਾਈ, ਕਹਿੰਦੇ ਆ, ਸ਼ਰੇਆਮ ਕਹਿੰਦੇ ਆ।
ਬਾਈ ਪੰਜ ਚਾਰ ਬੰਦਿਆਂ ਨੂੰ ਚੁਕਾਉਣਗੇ, ਸਾਰੇ ਆਵਾਂਗੇ, ਸਾਰੇ ਆਵਾਂਗੇ, ਸਾਰੇ ਆਵਾਂਗੇ ਬਿਲਕੁਲ।
ਜਵਾਕਾਂ ਤੋਂ ਪੁੱਛ ਲਓ।
ਤੁਸੀਂ ਨਾਲ ਜਾਓ ਭੈਣੇ, ਨਾਲ ਜਾਓ, ਤੁਸੀਂ ਨਾਲ ਜਾਓ ਜੀ।
ਪੰਜ ਨਹੀਂ ਜਾਣੇ, ਸਾਰੇ ਜਾਵਾਂਗੇ, ਪੰਜ ਨਹੀਂ ਜਾਣੇ, ਪੰਜ ਬੰਦੇ ਨਹੀਂ ਜਾਣੇ, ਸਾਰੇ ਚੱਲਾਂਗੇ।
ਉਹ ਚੁੱਪ।
ਉਹ ਤੁਰੋ ਯਾਰ, ਹਲੋ, ਉਹ ਕਿਉਂ ਬਾਤ ਯਾਰ, ਜਾਣ ਦਿਓ।
ਉਹ ਜਾਣ ਦੇ। ਹਲੋ ਫੌਜੀ, ਮਾਪੇ ਨਾਲ ਜਾਓ ਯਾਰ, ਮਾਪੇ ਨਾਲ ਭੇਜੋ।
ਉਹ ਮਾਪੇ ਜਾਓ ਸਾਰੇ ਮਾਪੇ।
ਤੁਸੀਂ ਜਾਏ ਗੱਲ ਕਰੋ, ਕੋਈ ਨਹੀਂ, ਤੁਸੀਂ ਗੱਲ ਕਰੋ ਜਾ ਕੇ, ਗੱਲ ਕਰੋ ਜਾ ਕੇ, ਜਾਓ ਗੱਲ ਕਰੋ ਯਾਰ। ਉਹ ਮਾਪਿਆਂ ਨੂੰ ਲੈ ਜਾਓ, ਗੱਲ ਕਰ ਲਓ ਯਾਰ, ਨਾਲ ਮਾਂ ਪਿਓ ਨਾਲ ਜਵਾਕ ਲੈ ਜਾਓ ਯਾਰ। ਨਹੀਂ ਨਹੀਂ ਜੀ, ਆ ਜਾਓ। ਨਹੀਂ ਨਹੀਂ।
ਲੱਖੇ ਨੂੰ ਪੁਲਿਸ ਨੇ ਚੱਕ ਲਿਆ ਵੀ।